ਵੈਬ ਚੈਨਲ ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਜਿੰਦਰ ਸਿੰਘ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ ਤੁਹਾਡੇ ਆਪਣੇ ਚੈਨਲ Punjabfastline ਤੇ। ਅ, ਦੋਸਤੋ, ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਪਿੰਡ ਹੌਜ ਖਾਸ ਦੀ ਦਾਣਾ ਮੰਡੀ ਤੋਂ, ਅ, ਜਿੱਥੇ ਜਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਅੱਜ ਇੱਕ ਵੱਡਾ ਰੋਡ ਸ਼ੋਅ ਹੋਣ ਲੱਗਿਆ ਹੈ। ਕੁਲਵੀਰ ਕੌਰ ਵਾਈਫ ਯਾਦਵਿੰਦਰ ਗਿੱਲ ਰੰਮਾ ਦੇ ਹੱਕ ਵਿੱਚ ਆਮ ਆਦਮੀ ਪਾਰਟੀ ਤੋਂ ਜਿਹੜਾ ਇੱਕ ਵੱਡਾ ਰੋਡ ਸ਼ੋਅ ਹੋਣ ਲੱਗਿਆ ਹੈ, ਉਹਦੇ ਸਬੰਧ ਵਿੱਚ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਗੱਡੀਆਂ ਨੇ ਖੜੀਆਂ ਨੇ, ਸਮਰਥਕ ਜਿਹੜੇ ਖੜੇ ਨੇ, ਉੱਥੋਂ ਤੁਹਾਨੂੰ ਲਾਈਵ ਵਿਖਾ ਰਹੇ ਹਾਂ। ਆ ਤਾਂ ਫਿਰ ਤੋਂ ਜਾਣਕਾਰੀ ਦੇ ਦਈਏ, ਆਮ ਆਦਮੀ ਪਾਰਟੀ ਦੇ ਹੱਕ ਵਿੱਚ ਇੱਕ ਵੱਡਾ ਰੋਡ ਸ਼ੋਅ ਹੋਣ ਵਾਲਾ ਹੈ। ਹਾਲਾਂਕਿ ਅੱਜ ਜਿਹੜਾ ਅੱਜ ਤੋਂ ਬਾਅਦ ਜਿਹੜਾ ਚੋਣ ਪ੍ਰਚਾਰ ਹੈ ਉਹ ਖਤਮ ਹੋ ਜਾਣਾ ਹੈ, ਪਰ ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਕੁਲਵੀਰ ਕੌਰ ਵਾਈਫ ਆਫ ਯਾਦਵਿੰਦਰ ਰੰਮੇ ਦੇ ਹੱਕ ਵਿੱਚ ਜਿਹੜੀਆਂ ਇੱਥੇ ਪਹੁੰਚੀਆਂ ਨੇ। ਅ, ਤਾਂ ਬਿਲਕੁਲ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਦੇ ਜਿਹੜੇ ਰੁਝਾਨ ਹੋਣ ਵਾਲੇ ਨੇ, ਕਿਸ ਤਰ੍ਹਾਂ ਦਾ ਜਿਹੜਾ ਸਮਰਥਨ ਹੈ ਅ, ਯਾਦਵਿੰਦਰ ਗਿੱਲ ਰੰਮੇ ਨੂੰ ਮਿਲਿਆ ਹੈ। ਇੱਥੇ ਸਮਰਥਕ ਖੜੇ ਨੇ, ਗੱਲਬਾਤ ਕਰਾਂਗੇ। ਹਾਂਜੀ, ਨਾਮ ਸਰ ਤੁਹਾਡਾ?
ਸੁਖਮੰਦਰ ਸਿੰਘ ਜੀ।
ਸੁਖਮੰਦਰ ਸਿੰਘ ਜੀ, ਕਿੱਦਾਂ ਦਾ ਜਿਹੜਾ ਸਮਾਂ ਅੱਜ ਜਿਹੜਾ ਹੈ ਬ- ਅ, ਬੰਦ ਹੋ ਜਾਏਗਾ ਚੋਣ ਪ੍ਰਚਾਰ, ਪਰ ਅੱਜ ਲਾਸਟ ਜਿਹੜਾ ਹੈ ਰੋਡ ਸ਼ੋਅ ਕੱਢਿਆ ਜਾਣਾ, ਕਿੱਦਾਂ ਦਾ ਮਾਹੌਲ ਹੈ?
ਮਾਹੌਲ ਤੁਸੀਂ ਵਿਖਾ ਹੀ ਦਿੱਤਾ, ਬਹੁਤ ਵਧੀਆ ਮਾਹੌਲ ਆ, ਵਧੀਆ ਮਤਲਬ ਬਹੁਤ ਆਏ ਬੈਠੇ ਮੁੰਡੇ।
ਅ, ਜੇ ਗੱਲ ਕਰੀਏ ਇੱਥੋਂ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਨਾਲ ਰਲਣੀਆਂ ਰੋਡ ਸ਼ੋਅ ਦੇ ਵਿੱਚ?
ਡੇਢ ਸੌ ਪਲੱਸ ਗੱਡੀ ਹੈਗੀ ਆ।
ਹਾਂਜੀ।
ਰੋਡ ਸ਼ੋਅ ਦੇ ਨਾਲ ਹੁਣ ਰਲਣੀ ਆ ਹੌਦ ਖਾਸ ਪਿੰਡ ਤੋਂ, ਦਾਣਾ ਮੰਡੀ ਤੋਂ।
ਕਿੰਨੇ ਪਿੰਡਾਂ ਦੇ ਵਿੱਚ ਰੋਡ ਸ਼ੋਅ ਜਿਹੜਾ ਹੋਣਾ ਹੈ?
ਮਤਲਬ ਅਠਾਈ ਪਿੰਡ ਹੈਗੇ ਆ।
ਜੀ।
ਰੋਡ ਸ਼ੋਅ ਉਹਨਾਂ ਦੇ ਵਿੱਚ ਹੋਣਾ ਹੁਣ।
ਕੀ ਕਹਿਣਾ ਚਾਹੋਗੇ ਹੋਰ?
ਅਸੀਂ ਤਾਂ ਇਹੀ ਕਹਿੰਦੇ ਆ, ਚੌਦਾਂ ਤਰੀਕ ਨੂੰ ਵੋਟਾਂ ਪਾ ਕੇ ਆਪਦਾ ਟਾਈਮ ਸਿਰ ਤੇ ਕਾਮਯਾਬ ਕਰੋ ਝਾੜੂ ਨੂੰ, ਤੇ ਜਿਹੜੇ ਕੰਮ ਆਪਣੇ ਰੁਕੇ ਪਏ ਆ ਤੇ ਉਹਨਾਂ ਨੂੰ ਆਪਾਂ ਦੁਬਾਰਾ ਤੋਂ ਚਾਲੂ ਕਰੀਏ।
ਜੀ ਜੀ। ਜੀ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਇਹੀ ਅਪੀਲ ਆ, ਵਧੀਆ ਪਾਰਟੀ ਆ, ਉੱਠ ਕੇ ਪਾਰਟੀ ਨਵੀਂ ਆਈ ਆ, ਤੇ ਆਪਣੇ ਅੱਗੇ ਵੀ ਹੁਣ ਮੁੰਡੇ ਕੁੜੀਆਂ ਮਤਲਬ ਨੌਕਰੀ ਲੱਗੇ ਆ, ਠੀਕ ਆ, ਤੇ ਉਹਦੇ ਉਹਦੇ ਵਿੱਚ ਇਹੀ ਕਹਿੰਦੇ ਆ ਚੌਦਾਂ ਤਰੀਕ ਨੂੰ ਝਾੜੂ ਨੂੰ ਵੋਟ ਪਾ ਕੇ ਕਾਮਯਾਬ ਕਰੋ।
ਜੀ, ਬਹੁਤ ਬਹੁਤ ਧੰਨਵਾਦ। ਆ ਤਾਂ ਫਿਰ ਤੋਂ ਜਾਣਕਾਰੀ ਦੇ ਦਈਏ, ਆਮ ਆਦਮੀ ਪਾਰਟੀ ਦੇ ਜਿਲ੍ਹਾ ਪ੍ਰੀਸ਼ਦ ਚੋਣ ਦੌਰਾਨ ਅੱਜ ਜਿਹੜਾ ਲਾਸਟ ਜਿਹੜਾ ਚੋਣ ਪ੍ਰਚਾਰ ਦਾ ਦਿਨ ਹੈ, ਅ, ਤਾਂ ਬਾਈ ਰਾ ਯਾਦਵਿੰਦਰ ਰੰਮੇ ਦੇ ਹੱਕ ਵਿੱਚ ਇੱਕ ਵੱਡਾ ਜਿਹੜੀ ਹੈ ਜਿਹਨੂੰ ਕਹਿ ਦਈਏ ਰੋਡ ਸ਼ੋਅ ਹੋਣ ਲੱਗਿਆ ਹੈ, ਉਹਦੇ ਹੱਕ ਵਿੱਚ ਇੱਥੇ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਸਮਰਥਕ ਅਤੇ ਗੱਡੀਆਂ ਜਿਹੜੀਆਂ ਖੜੀਆਂ ਨੇ, ਉੱਥੋਂ ਤੁਹਾਨੂੰ ਲਾਈਵ ਤਸਵੀਰਾਂ ਪਿੰਡ ਦਾਣਾ ਮੰਡੀ ਤੋਂ ਵਿਖਾ ਰਹੇ ਹਾਂ, ਪਿੰਡ ਹੌਜ ਖਾਸ ਦੀ ਦਾਣਾ ਮੰਡੀ ਤੋਂ, ਜਿੱਥੇ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਨੇ ਬਾਈ ਯਾਦਵਿੰਦਰ ਰੰਮੇ ਦੇ ਹੱਕ ਵਿੱਚ ਜਿਹੜੀਆਂ ਗੱਡੀਆਂ ਔਰ ਸਮਰਥਕ ਜਿਹੜੇ ਖੜੇ ਨੇ। ਅੱਜ ਹਾਲਾਂਕਿ ਚੋਣ ਪ੍ਰਚਾਰ ਦਾ ਜਿਹੜਾ ਅੱਜ ਲਾਸਟ ਦਿਨ ਹੈ, ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਹਜੇ ਵੀ ਆ ਰਹੇ ਨੇ। ਹਾਲਾਂਕਿ ਸਾਢੇ ਚਾਰ ਵਜੇ ਦਾ ਜਿਹੜਾ ਸਮਾਂ ਹੈ, ਉਹਦੇ ਵਿੱਚ ਥੋੜਾ ਸਮਾਂ ਬਾਕੀ ਹੈ। ਹੌਲੀ ਹੌਲੀ ਜਿਹੜੀਆਂ ਗੱਡੀਆਂ ਦੀ ਗਿਣਤੀ ਤੇ ਸਮਰਥਕਾਂ ਦੀ ਜਿਹੜੀ ਗਿਣਤੀ ਹੈ ਉਹ ਵੱਧਦੀ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਬਾਈਆਂ ਦਾ। ਹਾਂਜੀ, ਨਾਮ ਤੁਹਾਡਾ?
ਸੀਸ ਸਿੰਘ ਕੰਗ।
ਹਾਂਜੀ, ਅੱਜ ਜਿਹੜਾ ਰੋਡ ਸ਼ੋਅ ਕੱਢਿਆ ਜਾਣਾ ਉਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਅੱਜ ਬਾਈ ਦਾ ਗੋਲਡੀ ਦਾ ਸ਼ੋ, ਰੋਡ ਸ਼ੋਅ ਹੈਗਾ। ਅੱਜ ਜਿੰਨੇ ਵੀ ਰੰਮੇ ਦੇ ਸਮਰਥਨ ਆ, ਸਾਰੀਆਂ ਗੱਡੀਆਂ, ਸਾਡਾ ਕਾਫਲਾ ਬਾਈ ਦੇ ਨਾਲ ਚੱਲੂਗਾ।
ਜੀ ਜੀ
ਜਿੱਥੇ ਤੱਕ ਬਾਈ ਜਾਊਗਾ ਉਹਦੇ ਨਾਲ ਸਾਰੇ, ਬਾਕੀ ਜਿੰਨੀ ਵੀ ਸਾਰੀ ਵੋਟ ਤੇ ਸਪੋਰਟ ਸਾਰੀ ਰੰਮੇ ਗਿੱਲ ਦੇ ਨਾਲ ਹੈ।
ਜੀ ਜੀ ਲਗਭਗ ਕਿੰਨੀਆਂ ਗੱਡੀਆਂ ਹੁਣ ਇੱਥੋਂ ਜਿਹੜੀਆਂ ਦਾਣਾ ਮੰਡੀ ਦੇ ਵਿੱਚੋਂ ਹੌਜ ਖਾਸ?
ਸਾਡੀ ਸੌ ਤੋਂ ਉੱਪਰ ਗੱਡੀ ਹੈ ਜਿਹੜੀ ਇੱਥੇ ਪਹੁੰਚ ਗਈਆਂ, ਕੁਛ ਤੇ ਕੁਛ ਪਹੁੰਚੀ ਜਾਂਦੀਆਂ, ਆਈ ਜਾਂਦੇ ਜੀ।
ਜੀ, ਕਿੰਨੇ ਵਜੇ ਦਾ ਸਮਾਂ ਸੀਗਾ?
ਇਹ ਸਾਢੇ ਕੁ ਚਾਰ ਵਜੇ ਦਾ ਸਮਾਂ।
ਕਿੰਨੇ ਮੰਨ ਲਓ ਪਿੰਡਾਂ ਦੇ ਵਿੱਚ ਜਿਹੜਾ ਰੋਡ ਸ਼ੋਅ ਜਾਣਾ ਹੈ?
ਇਹ ਜਿੰਨਾ ਵੀ ਸਾਡਾ ਜ਼ੋਨ ਹੈਗਾ ਜ਼ਿਲ੍ਹਾ ਪ੍ਰੀਸ਼ਦ ਦਾ, ਬਾਈ ਪਿੰਡ ਆ, ਅਠਾਈ ਪੰਚਾਇਤਾਂ, ਉਹਦੇ ਵਿੱਚ ਸਾਡਾ ਅਸੀਂ ਜਾਣਾ ਸਾਰਿਆਂ ਦੇ ਨਾਲ।
ਜੀ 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 ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਤਾਂ ਇਹੀ ਅਪੀਲ ਕਰਦੇ ਆ ਵੀ ਜਿਹੜੇ ਆਉਣ ਵਾਲੀ ਚੌਦਾਂ ਤਰੀਕ ਨੂੰ ਝਾੜੂ ਦੇ ਬਟਨ ਤੇ ਮੋਹਰਾਂ ਲਾ ਕੇ ਤੇ ਵੱਧ ਤੋਂ ਵੱਧ ਜਿੰਨੇ ਬੰਦੇ ਜਿਤਾਓਗੇ ਤੇ ਆਪਾਂ ਰੰਮੇ ਗਿੱਲ ਨੂੰ ਚੇਅਰਮੈਨ ਬਣਾਉਣਾ।
ਜੀ ਜੀ ਜੀ
ਜਿੰਨੇ ਵੀ ਅਠਾਈ ਪਿੰਡਾਂ ਦੇ ਕੰਮ ਹੈ ਉਹ ਸਾਰੇ ਪਹਿਲ ਦੇ ਆਧਾਰ ਤੇ ਜਿਹੜੇ ਕਰੂਗਾ।
ਜੀ ਬਹੁਤ ਬਹੁਤ ਮਿਹਰਬਾਨੀ।
Thank you.
ਆ ਤਾਂ ਫਿਰ ਤੋਂ ਜਾਣਕਾਰੀ ਦੇ ਦਈਏ, ਲਾਈਵ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ। ਬਾਈ ਯਾਦਵਿੰਦਰ ਰੰਮੇ ਗਿੱਲ ਦੇ ਹੱਕ ਵਿੱਚ ਇੱਥੋਂ ਜਿਹੜਾ ਸੌ ਪਲੱਸ ਗੱਡੀ ਜਿਹੜੀ ਹੈ ਉਹ ਜਾਣੀ ਹੈ। ਤਾਂ ਹੌਲੀ ਹੌਲੀ ਜਿਹੜਾ ਗੱਡੀਆਂ ਦਾ ਜਿਹੜਾ ਕਾਫਲਾ ਹੈ ਉਹ ਵੀ ਵੱਧਦਾ ਜਾ ਰਿਹਾ ਹੈ, ਜਿਹੜੇ ਸਮਰਥਕ ਨੇ ਉਹ ਵੀ ਵੱਧਦੇ ਜਾ ਰਹੇ ਨੇ। ਹਾਲਾਂਕਿ ਅੱਜ ਲਾਸਟ ਦਿਨ ਹੈ ਚੋਣ ਪ੍ਰਚਾਰ ਦਾ ਔਰ ਅੱਜ ਜਿਹੜਾ ਵਿਧਾਇਕ ਗੋਲਡੀ ਕੰਬੋਜ ਵੱਲੋਂ ਬਾਈ ਯਾਦਵਿੰਦਰ ਰੰਮੇ ਗਿੱਲ ਦੇ ਹੱਕ ਵਿੱਚ ਜਿਹੜਾ ਵੱਡਾ ਰੋਡ ਸ਼ੋਅ ਕੱਢਿਆ ਜਾਣਾ ਹੈ, ਉਸ ਦੇ ਸਬੰਧ ਵਿੱਚ ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸਮਰਥਕ ਤੇ ਗੱਡੀਆਂ ਪਿੰਡ ਹੌਜ ਖਾਸ ਦੀ ਦਾਣਾ ਮੰਡੀ ਤੋਂ ਰਵਾਨਾ ਹੋਣੀਆਂ ਨੇ। ਇੱਥੋਂ ਜਿਹੜਾ ਵਿਧਾਇਕ ਗੋਲਡੀ ਕੰਬੋਜ ਦਾ ਜਿਹੜਾ ਜਿਹੜਾ ਕਾਫਲਾ ਹੈ ਉਹ ਇੱਥੇ ਨਾਲ ਉਹਨਾਂ ਦੇ ਜੁੜੇਗਾ। ਤਾਂ ਆਪਾਂ ਗੱਲਬਾਤ ਵੀ ਨਾਲ ਨਾਲ ਕਰਦੇ ਰਵਾਂਗੇ। ਤਾਂ ਫਿਰ ਤੋਂ ਜਾਣਕਾਰੀ ਦੇ ਦਈਏ, ਪਿੰਡ ਹੌਜ ਖਾਸ ਦੀ ਦਾਣਾ ਮੰਡੀ ਤੋਂ ਆਪਾਂ ਲਾਈਵ ਆ, ਜਿੱਥੇ ਤੁਹਾਨੂੰ ਵਿਖਾ ਰਹੇ ਆ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਸੌ ਪਲੱਸ ਦੇ ਨਾਲ ਜਿਹੜੀਆਂ ਗੱਡੀਆਂ ਨੇ ਉਹ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਜਥੇ ਦੇ ਨਾਲ ਜਿਹੜੀਆਂ ਇੱਥੋਂ ਰੋਡ ਸ਼ੋਅ ਹੈ ਉਹ ਕੱਢਿਆ ਜਾਣਾ। ਤਾਂ ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸਮਰਥਕ ਔਰ ਬਹੁਤ ਸਾਰੀਆਂ ਗੱਡੀਆਂ ਪਿੰਡ ਹੌਜ ਖਾਸ ਦੀ ਦਾਣਾ ਮੰਡੀ ਦੇ ਵਿੱਚੋਂ ਵਿਧਾਇਕ ਗੋਲਡੀ ਕੰਬੋਜ ਦੇ ਨਾਲ ਇੱਥੋਂ ਰਵਾਨਾ ਹੋਣਗੀਆਂ।
ਤਾਂ ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ। ਹੁਣ ਥੋੜੇ ਹੀ ਸਮੇਂ ਬਾਅਦ ਇੱਥੇ ਜਿਹੜਾ ਵਿਧਾਇਕ ਗੋਲਡੀ ਕੰਬੋਜ ਦਾ ਜਿਹੜਾ ਕਾਫਲਾ ਇੱਥੇ ਆਉਣਾ ਹੈ, ਉਸ ਕਾਫਲੇ ਦੇ ਨਾਲ ਜਿਹੜੀਆਂ ਤਮਾਮ ਗੱਡੀਆਂ ਨੇ ਯਾਦਵਿੰਦਰ ਗਿੱਲ ਰੰਮਾ ਸਰਪੰਚ ਚੱਕ ਪੱਖੀ ਦੇ ਹੱਕ ਵਿੱਚ ਇਹ ਜਿਹੜੀਆਂ ਸਾਰੀਆਂ ਗੱਡੀਆਂ ਇੱਥੋਂ ਤੁਰਨੀਆਂ ਨੇ ਔਰ ਤਮਾਮ ਜਿਹੜਾ ਜੋਨ ਜੋਨ ਜੋੜਕੀ ਦੇ ਵਿੱਚ ਇਹ ਜਿਹੜੀਆਂ ਤਮਾਮ ਜਿਹੜੀਆਂ ਗੱਡੀਆਂ ਨੇ ਔਰ ਤਮਾਮ ਸਮਰਥਕ ਨੇ ਜਿਹੜੇ ਉਹ ਨਾਲ ਜਾਣਗੇ। ਤਾਂ ਬਿਲਕੁਲ ਗੱਲਬਾਤ ਵੀ ਕਰਦੇ ਰਵਾਂਗੇ ਆਪਾਂ।
ਆਮ ਆਦਮੀ ਨੂੰ ਘਾਟਾ ਪਿਆ ਗੰਜਾ।
ਹਾਂਜੀ ਭੁੱਲਰ ਜੀ, ਬੜੇ ਵੱਡੇ ਕਾਫਲੇ ਦੇ ਵਿੱਚ ਵਿਧਾਇਕ ਦੀ ਰੈਲੀ ਦੇ ਨਾਲ ਤੁਸੀਂ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਅੱਜ ਸਾਡਾ ਲਾਸਟ ਰੋਡ ਸ਼ੋਅ ਹੈ ਜੀ, ਤੇ ਅਸੀਂ ਬੜੇ ਵੱਡੇ ਕਾਫਲੇ ਨਾਲ ਪਿੰਡਾਂ 'ਚ ਆਪਦੇ ਰੋਡ ਸ਼ੋਅ ਕਰਾਂਗੇ ਜੀ, ਬਸ ਨਾਲੇ ਪ੍ਰਚਾਰ ਕਰਾਂਗੇ ਜੀ ਝਾੜੂ ਆਪਦੀ ਪਾਰਟੀ ਦਾ ਜੀ।
ਜੀ ਜੀ ਅੱਜ ਜਿਹੜਾ ਚੋਣ ਪ੍ਰਚਾਰ ਦਾ ਲਾਸਟ ਦਿਨ ਸੀ, ਜਿੰਨੇ ਦਿਨ ਵੀ ਆਪਾਂ ਚੋਣ ਪ੍ਰਚਾਰ ਕੀਤਾ ਹੈ, ਕਿੱਦਾਂ ਦਾ ਮੰਨ ਲਓ ਹੰਗਾਰਾ ਰਿਹਾ ਹੈ?
ਬਹੁਤ ਵਧੀਆ ਹੰਗਾਰਾ ਰਿਹਾ ਜੀ। ਤਕਰੀਬਨ ਅਸੀਂ ਆਪਦੇ ਸਾਰੇ ਅਠਾਈ ਪਿੰਡ ਰੋਡ ਟੂ ਰੋਡ ਗਏ ਆ ਜੀ, ਹਰੇਕ ਘਰ ਗਏ ਆ, ਹਰੇਕ ਘਰੇ ਆਪਦਾ ਪੰਪਲੇਟ ਦਿੱਤਾ, ਹਰੇਕ ਘਰ ਨੂੰ ਆਪਦੇ ਜਿਹੜੀ ਪਾਰਟੀ ਨੇ ਕੰਮ ਕੀਤੇ ਉਹਨਾਂ ਬਾਰੇ ਜਾਣੂ ਕਰਾਇਆ ਤੇ ਹਰੇਕ ਘਰ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਝਾੜੂ ਤੇ ਮੋਹਰਾਂ ਲਾਵਾਂਗੇ ਬਲਾਕ ਸੰਮਤੀ ਤੇ ਜਿਲ੍ਹਾ ਪ੍ਰੀਸ਼ਦ।
ਜੀ। ਇਹ ਜੇ ਗੱਲ ਕਰੀਏ, ਇਹ ਚੋਣਾਂ ਨੂੰ ਆਉਣ ਵਾਲੀਆਂ ਚੋਣਾਂ ਦਾ ਸੈਮੀ ਫਾਈਨਲ ਮੰਨਿਆ ਜਾਂਦਾ ਹੈ, ਤੇ ਕਿਵੇਂ ਵੇਖਦੇ ਹੋ, ਸੈਮੀ ਫਾਈਨਲ ਜਿੱਤ ਰਹੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਲਗਭਗ ਕਵਰੇਜ ਕਰਦੇ ਆਏ ਹੋ ਪਿਛਲੇ ਸੱਤ ਅੱਠ ਦਿਨਾਂ ਤੋਂ, ਤੁਹਾਨੂੰ ਵੀ ਪਤਾ ਹੈ ਦਿਨ ਬ ਦਿਨ ਸਾਡਾ ਕਾਫਲਾ ਦਿਨ ਬ ਦਿਨ ਵੱਧਦਾ ਜਾ ਰਿਹਾ ਜੀ।
ਜੀ।
ਅੱਜ ਵੀ ਵੇਖੋ ਕਿੰਨੇ ਅਸੀਂ ਐਮ ਐਲ ਏ ਸਾਹਿਬ ਆ ਰਹੇ ਆ ਤੇ ਉਹਨਾਂ ਦਾ ਭਰਵਾਂ ਹੰਗਾਰਾ ਸਾਡੇ ਤੇ, ਅਸੀਂ ਬਹੁਤ ਵੱਡੇ ਤਰੀਕੇ ਨਾਲ ਉਹਨਾਂ ਦਾ welcome ਕਰਾਂਗੇ ਜੀ।
ਜੇ ਗੱਲ ਕਰੀਏ, ਕਈ ਉੜਦੀਆਂ ਫਿਰਦੀਆਂ ਵੋਟਾਂ ਹੁੰਦੀਆਂ ਨੇ, ਕੀ ਇਹ ਰੋਡ ਸ਼ੋਅ ਦੇ ਨਾਲ ਉਹਨਾਂ ਤੇ ਪ੍ਰਭਾਵ ਪਏਗਾ, ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਉਤਰਨਗੀਆਂ?
ਹਾਂਜੀ ਬਿਲਕੁਲ ਜੀ, ਦੇਖੋ ਹਵਾ ਤੋਂ ਹਨੇਰੀ ਬਣਦੀ ਹੈ ਜੀ ਤੇ ਹਨੇਰੀ ਤੋਂ ਝੱਖੜ ਬਣਦਾ ਜੀ।
ਇਸੇ ਕਰਕੇ ਬੜਾ ਵੱਡੇ ਇਕੱਠ ਦੇ ਵਿੱਚ ਅੱਜ ਜਿਹੜਾ ਕਾਫਲਾ ਜੁੜਿਆ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਪੱਤਰਕਾਰ।
ਹੋਰ ਕੀ ਕਹਿਣਾ ਚਾਹੋਗੇ ਜੀ?
ਬਸ ਸਾਰਿਆਂ ਨੂੰ ਅਪੀਲ ਹੈ ਜੀ, ਪਰਸੋਂ ਵੋਟਾਂ ਹੈ ਜੀ, ਅਮਨ ਸ਼ਾਂਤੀ ਨਾਲ ਤੁਸੀਂ ਆਪਦੇ ਪਿੰਡ 'ਚ ਜਾਓ, ਸਕੂਲ 'ਚ ਜਾਓ ਜੀ, ਵੋਟ ਪਾ ਕੇ ਆਓ। ਤੁਹਾਨੂੰ ਦੋ ਬੈਲਟ ਪੇਪਰ ਮਿਲਣਗੇ ਜੀ ਤੇ ਦੋਵਾਂ ਤੇ ਝਾੜੂ ਤੇ ਨਿਸ਼ਾਨ ਤੇ ਮੋਹਰਾਂ ਲਾਓ ਜੀ।
ਹਾਂਜੀ ਜੀ ਭੁੱਲਰ ਸਾਹਿਬ ਜੀ, ਇਹ ਸਨ ਭੁੱਲਰ ਜੀ ਜਿਹੜੇ ਸਾਰੀ ਕਵਰੇਜ ਦੇ ਨਾਲ ਲਗਭਗ ਸਾਥ ਰਹੇ ਨੇ ਆਮ ਆਦਮੀ ਪਾਰਟੀ ਦੇ ਨਾਲ ਔਰ ਬਾਈ ਯਾਦਵਿੰਦਰ ਗਿੱਲ ਰੰਮੇ ਦੇ ਹੱਕ ਵਿੱਚ ਲਗਭਗ ਸਾਰੀ ਕਵਰੇਜ ਇਹਨਾਂ ਨੇ ਜਿਹੜੀ ਬੇਨਤੀਆਂ ਨੇ ਵੋਟਰਾਂ ਨੂੰ ਉਹ ਕੀਤੀਆਂ ਨੇ।
ਹਾਂਜੀ, ਧੰਨਵਾਦ।
ਤਾਂ ਫਿਲਹਾਲ ਤੁਹਾਨੂੰ ਫਿਰ ਤੋਂ ਜਾਣਕਾਰੀ ਦੇ ਦਈਏ, ਪਿੰਡ ਹੌਜ ਖਾਸ ਦੀ ਅਨਾਜ ਮੰਡੀ ਦੇ ਵਿੱਚ ਖੜੇ ਆ, ਜਿੱਥੋਂ ਵੱਡੇ ਕਾਫਲੇ ਦੇ ਵਿੱਚ ਬਾਈ ਯਾਦਵਿੰਦਰ ਗਿੱਲ ਦੇ ਹੱਕ ਵਿੱਚ ਜਿਹੜੀ ਹੈ ਰੈਲੀ ਜਾਂ ਰੋਡ ਸ਼ੋਅ ਕਹਿ ਦਈਏ ਜਾਣਾ ਹੈ। ਤਾਂ ਗੱਲਬਾਤ ਵੀ ਕਰਦੇ ਰਹਾਂਗੇ ਕਿ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਕਿੰਨੀ ਇੱਥੋਂ ਵਹੀਕਲ ਜਿਹੜੇ ਜਾਣ ਵਾਲੇ ਆ।
ਪ੍ਰੋਗਰਾਮ ਜਿਹੜੇ ਬੰਦੇ ਨੇ ਬਣਾਏ ਹੋਣਗੇ ਸਪੈਸ਼ਲ ਕਿੰਨੀ ਵੀ ਕਿੰਨੇ ਬੰਦੇ ਵੇਲੇ ਫੋਨ ਕਰਕੇ।
ਹਾਂਜੀ ਸਰ, ਅੱਜ ਇੱਥੋਂ ਰੋਡ ਸ਼ੋਅ ਹੈ ਜਿਹੜਾ ਕੱਢਿਆ ਜਾਣਾ ਹੈ, ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਤੁਸੀਂ ਵੇਖ ਲਓ ਸਾਡੀ ਤਿਆਰੀ, ਸਾਡੇ ਲੋਕਾਂ ਨੂੰ ਉਤਸ਼ਾਹ ਹੀ ਇੰਨਾ। ਅੱਜ ਤੁਸੀਂ ਵੇਖ ਲਓ, ਮੈਨੂੰ ਲੱਗਦਾ ਸੌ ਡੇਢ ਸੌ ਗੱਡੀ ਆਈ ਹੈ ਜੇ, ਕੁਝ ਆ ਰਹੀਆਂ ਗੱਡੀਆਂ ਰਸਤੇ 'ਚ ਰਲਣਗੀਆਂ, ਇੱਥੋਂ ਚਿਮੜੀਆਂ ਤੋਂ ਗੱਡੀਆਂ ਤੁਰਨਗੀਆਂ, ਉਹ ਵੀ ਸਾਡੀਆਂ ਟਾਹਲੀ ਵੱਲ ਜਾ ਕੇ ਰਲਣਗੀਆਂ ਕੁਝ।
ਜੀ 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 ਜੀ
ਬੜਾ ਉਤਸ਼ਾਹ ਹੈ ਲੋਕਾਂ 'ਚ।
ਜੀ ਇਹਨਾਂ ਜਿਹੜੀਆਂ ਵੋਟਾਂ ਨੂੰ ਸੈਮੀਫਾਈਨਲ ਮੰਨਿਆ ਜਾਂਦਾ ਹੈ, ਸੈਮੀਫਾਈਨਲ ਜਿੱਤ ਰਹੇ ਹੋ
ਮੈਂ ਕਹਿੰਦਾ ਜੀ ਫਾਈਨਲ ਹੀ ਮੰਨ ਲਓ, ਸਾਡੇ ਸਾਡੇ ਇਲਾਕੇ 'ਚ ਤੁਸੀਂ ਸੈਮੀ ਫਾਈਨਲ ਤਾਂ ਅਸੀਂ ਜਿੱਤੇ ਹੀ ਪਏ ਆ, ਫਾਈਨਲ ਵੀ ਜਿਤਾਵਾਂਗੇ, ਕੋਈ ਗੱਲ ਨਹੀਂ।
ਜੀ? ਵੀ ਕਹਿਣ ਤੋਂ ਮਤਲਬ ਆਉਣ ਵਾਲੇ ਇਲੈਕਸ਼ਨ ਦੇ ਲਈ ਇਹ ਇੱਕ ਨਜ਼ਾਰਾ ਵੇਖਣ ਨੂੰ ਮਿਲਣਾ
ਮੈਂ ਕਹਿੰਦਾ ਦੋ ਹਜ਼ਾਰ ਸਤਾਈ 'ਚ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ ਪੂਰੀ ਠੋਕ ਕੇ।
ਜੀ।
ਔਰ ਸਾਡੇ ਇਲਾਕੇ 'ਚ ਇੱਕ ਹੋਰ ਸੁਣ ਲਿਓ, ਇੱਕ ਸੌ ਸਤਾਰਾਂ ਸੀਟਾਂ ਨਾ ਸਭ ਤੋਂ ਵੱਧ ਲੀਡ ਕਢਾਵਾਂਗੇ ਸਾਡੇ, ਕਿਉਂਕਿ ਸਾਡੇ ਜਲਾਲਾਬਾਦ ਦੇ ਵਿੱਚੋਂ ਅਸੀਂ ਇੰਨੀ ਲੀਡ ਕਢਾਵਾਂਗੇ, ਕਿਉਂਕਿ ਸਾਡੇ ਐਮਐਲਏ ਸਾਹਿਬ ਨੇ ਕੰਮ ਹੀ ਇੰਨੇ ਸਿਰਾ ਕੀਤੇ ਆ।
ਜੀ ਹਾਂਜੀ ਜੀ, ਮੰਨ ਲਓ ਜਲਾਲਾਬਾਦ ਏਰੀਏ 'ਚ ਕਹਿ ਰਹੇ ਹੋ ਜੀ।
ਕੋਈ ਗੱਲ ਨਹੀਂ, ਉਹ ਐਡੇ ਵਧੀਆ ਬੰਦੇ ਆ, ਜੇ ਕਿਤੇ ਨਹੀਂ ਵੀ ਹੋਇਆ ਨਾ ਤੇ ਬੰਦੇ ਨੂੰ ਰੁੱਸਣ ਨਹੀਂ ਦਿੰਦੇ, ਉਹ ਵੀ ਮਨਾ ਕੇ ਨਾਲ ਜਾਵਾਂਗੇ।
ਹਾਂਜੀ ਜੀ। ਵੀ ਜੇ ਉਹ ਹੁਣ ਜਿਹੜੇ ਹੁਣ ਕੰਮ ਜਿਹੜੇ ਰਹਿ ਗਏ, ਉਹ ਹੁਣ ਕੰਮ ਕਰੋਗੇ ਤੁਸੀਂ?
ਬਾਈ ਜੀ ਕੈਡਰ ਹੀ ਹੁਣ ਤਿਆਰ ਹੋਇਆ ਮੰਨੋ।
ਜੀ
ਅੱਗੇ ਵਿਕਾਸ ਕੀ ਹੋਣਾ ਸੀ? ਅੱਗੇ ਪਹਿਲਾਂ ਪੰਚਾਇਤਾਂ ਹੈ ਨਹੀਂ ਸੀ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਹੈ ਨਹੀਂ ਸੀ।
ਜੀ ਜੀ
ਹੁਣ ਪੂਰਾ ਸਰਕਾਰ ਦਾ ਇੱਕ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਗੱਲ ਪਹੁੰਚਾਉਣ ਦਾ ਕੈਡਰ ਹੁਣ ਤਿਆਰ ਹੋਇਆ ਸਾਰਾ।
ਜੀ। ਹੁਣ ਕਿੰਨੀਆਂ ਗੱਡੀਆਂ ਦਾ ਕਾਫਲਾ ਜਿਹੜਾ ਵਿਧਾਇਕ ਦੇ ਨਾਲ ਰਲੇਗਾ?
ਵਿਧਾਇਕ ਦੇ ਨਾਲ ਬਾਈ ਜੀ ਤੁਸੀਂ ਆ ਵੇਖ ਲਓ, ਮੈਨੂੰ ਲੱਗਦਾ ਮੈਂ ਤਾਂ ਗਿਣੀਆਂ ਹੀ ਨਹੀਂ,
ਹਾਲੇ ਗੱਡੀਆਂ ਆ ਰਹੀਆਂ ਜੀ,
ਹਾਂਜੀ
ਕਿਉਂਕਿ ਗਿਣਦਾ ਉਹ ਹੁੰਦਾ ਜਿਹਨੇ ਕਿਤੋਂ ਕਹਿ ਕੇ ਫੋਨ ਕਰਕੇ ਮੰਗਾਈਆਂ ਹੋਣ। ਅਸੀਂ ਤਾਂ ਕਿਸੇ ਨੂੰ ਫੋਨ ਹੀ ਨਹੀਂ ਕੀਤਾ ਯਾਰ,
ਗੱਡੀਆਂ ਆ ਰਹੀਆਂ ਜੀ।
ਜੀ
ਇਹ ਤਾਂ ਸਾਨੂੰ ਪਿਆਰ ਕਰਨ ਵਾਲੇ ਆ, ਆਪੇ ਹੀ ਆਉਂਦੇ ਆ ਲੋਕ ਵੀਰੇ।
ਜੀ ਜੀ
ਪਿੰਡ ਗੰਧੜ ਤੋਂ ਚਾਰ ਪੰਜ ਗੱਡੀਆਂ ਚੱਲਣ ਵਾਲੀਆਂ ਨੇ।
ਹਾਂ, ਇਹ ਤਾਂ ਸਾਨੂੰ ਚਾਹਣ ਵਾਲੇ ਆ ਐਮਐਲਏ ਸਾਹਿਬ ਦਾ ਔਰ ਸਾਡੇ ਬਾਈ ਰੰਮੇ ਦਾ ਪਿਆਰ ਹੀ ਇੰਨਾ ਸਾਡੀ ਟੀਮ ਦਾ ਕਿ ਲੋਕ ਆਪਣੇ ਆਪ ਹੀ, ਇਹ ਸਾਡੇ ਭਰਾ ਨੇ, ਇਹ ਕੋਈ ਲੋਕ ਨਹੀਂ, ਇਹ ਸਾਡੇ ਭਰਾ ਨੇ, ਸਾਡੇ ਚਾਚੇ ਤਾਏ ਨੇ ਆਪਣੇ ਆਪ ਜੀ।
ਜੀ ਜੀ। ਇਹ ਖੁਦ ਬ ਖੁਦ ਆਪ ਹੀ ਆਏ ਜੀ
ਤੁਸੀਂ ਵੇਖ ਲਓ, ਮੈਨੂੰ ਖੁਦ ਨਹੀਂ ਪਤਾ, ਇੱਥੇ ਆਣ ਕੇ ਕਹਿੰਦੇ ਬਾਈ ਡਿਊਟੀ ਦੱਸ ਦਿਓ, ਹਾਜ਼ਰੀ ਲਾ ਲਓ।
ਜੀ।
ਆਹ ਵੇਖ ਲਓ, ਕੋਈ ਕਾਪੀ ਨਹੀਂ, ਕੋਈ ਕਾਗਜ਼ ਨਹੀਂ, ਐਂ ਫਿਰਦਾ ਮੈਂ।
ਇਹ ਇਹ ਕਿੱਥੇ ਕਿੱਥੇ ਕਾਫਲਾ ਜਿਹੜਾ ਜਾਏਗਾ ਰੋਡ ਸ਼ੋਅ?
ਇਹ ਬਿਲਕੁਲ ਇੱਥੋਂ ਤੁਸੀਂ ਲਾ ਲਓ ਜੋੜਕੀ ਅੰਦੇ ਵਾਲੀ ਤੋਂ ਵਿੱਚੋਂ ਇੱਥੇ ਚਿਮਣੇ ਵਾਲਾ, ਜੋੜਕੀ, ਪੂਰਨਪੱਟੀ, ਪੂਰਨਪੱਟੀ ਤੋਂ ਮੁੜ ਕੇ ਇੱਧਰ ਨੂੰ ਆ ਜਾਓ।
ਜੀ, ਸਾਰੇ ਪਿੰਡਾਂ 'ਚ ਜਾਏਗਾ?
ਬਿਲਕੁਲ ਜੀ, ਘੁੰਮ ਕੇ ਫਿਰ ਰਾਤ ਨੂੰ ਚੱਕ ਪੱਖੀ। ਤੁਸੀਂ ਸ਼ਾਮ ਨੂੰ ਕਵਰੇਜ ਕਰ ਲਓ, ਚੱਕ ਪੱਖੀ ਗੱਡੀਆਂ ਇੰਨੀਆਂ ਵਾਪਸੀ ਆਉਣਗੀਆਂ।
ਠੀਕ ਹੈ, ਮਿਹਰ ਜੀ, ਮਿਹਰਬਾਨੀ। ਹਾਂਜੀ, ਤਾਂ ਇਹ ਸਨ ਪਿੰਦਰ ਜੀ ਜਿਹੜੇ ਇਹਨਾਂ ਦਾ ਸਾਰਾ ਜਿਹੜਾ ਯਾਦਵਿੰਦਰ ਗੰਮੇ ਰੰਮੇ ਦਾ ਜਿਹੜੀ ਦੇਖ ਰੇਖ ਕਰਦੇ ਨੇ। ਤਾਂ ਫਿਰ ਤੋਂ ਲਾਸਟ ਆਪਾਂ ਤੁਹਾਨੂੰ ਦਿਖਾ ਦਈਏ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਪਿੰਡ ਹੌਜ ਖਾਸ ਦੀ ਅਨਾਜ ਮੰਡੀ ਦੇ ਵਿੱਚੋਂ ਇੱਥੋਂ ਜਿਹੜਾ ਨਿਕਲਣਾ ਹੈ। ਤਾਂ ਹਾਂਜੀ, ਕੀ ਨਾਮ ਤੁਹਾਡਾ?
ਹਾਂ, ਜੱਟੂ ਪਿੰਡ ਸਾਡਾ ਗੰਧੜ ਹੈ ਜੀ।
ਹਾਂਜੀ, ਤਾਂ ਕਦੋਂ ਦੇ ਜਿਹੜੇ ਤੁਸੀਂ ਨਾਲ ਔਰ ਰੰਮੇ ਦੇ ਔਰ ਲਗਾਤਾਰ?
ਸਾਨੂੰ ਦਸ ਦਿਨ ਹੋ ਗਏ ਜੀ, ਦਿਨ ਪਰ ਰਾਤ ਚੱਲ ਰਹੇ ਹਾਂ।
ਹਾਂਜੀ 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 ਜੀ
ਸਾਡਾ ਪੁੱਤਰ ਹੈ ਜੀ, ਠੀਕ ਹੈ ਜੀ, ਬਹੁਤ ਕੰਮ ਸਵਾਰੇ। ਸਾਡੀ ਮਾਇਨਾ ਦੀ ਤੇ ਜੱਟਾਂ ਦੀ ਕਿਸੇ ਬਾਤ ਨਹੀਂ ਸੁਣੀ ਸੀ, ਠੀਕ ਹੈ ਜੀ, ਨਾ ਕਾਂਗਰਸ ਨੇ, ਨਾ ਭਾਜਪਾ ਨੇ, ਨਾ ਅਕਾਲੀਆਂ ਨੇ।
ਜੀ ਜੀ ਹਾਂਜੀ
ਅਸੀਂ ਮਹਾਜਨ ਪੁੱਤਰਾਂ ਨੇ ਜੋ ਸਾਨੂੰ ਬਿੱਲ ਮਾਫ ਕੀਤਾ ਹੈ, ਮਾਨ ਸਾਹਿਬ ਨੇ ਕੀਤਾ ਹੈ, ਸਾਡੇ ਵਾਸਤੇ ਰਮਣਾ ਮਾਨ ਸਾਹਿਬ ਹੀ ਹੈ।
ਜੀ ਜੀ
ਮੇਰੀਆਂ ਦੋਵਾਂ ਪਰਿਵਾਰਾਂ ਦੀਆਂ ਵੋਟਾਂ ਚੌਦਾਂ ਜੀ, ਮੈਂ ਅੱਠ ਤਰੀਕ ਦੀਆਂ ਚੌਦਾਂ ਵੋਟਾਂ ਗੂਗਲ ਪੇ ਕਰ ਚੁੱਕਾ ਰੰਮੇ ਨਾਲ।
ਜੀ। ਠੀਕ ਹੈ ਜੀ, ਠੀਕ, ਬਹੁਤ ਬਹੁਤ ਮਿਹਰਬਾਨੀ।
ਜੀ, ਤਾਂ ਬਹੁਤ ਬਹੁਤ ਜਾਣਕਾਰੀ ਇਹਨਾਂ ਨੇ ਬਹੁਤ ਵਧੀਆ ਜਿਹੜੀ ਜਾਣਕਾਰੀ ਦਿੱਤੀ ਹੈ। ਅ, ਤਾਂ ਬਾਈ ਦੇ ਹੱਕ ਵਿੱਚ ਕਾਫੀ ਕਾਫੀ ਜਿਹੜੇ ਸਮਰਥਕ ਨੇ ਇੱਥੇ ਬੋਲ ਰਹੇ ਨੇ ਕਿ ਅ, ਜਿਹੜੇ ਵੋਟਾਂ ਦੇ ਆਧਾਰ ਤੇ, ਗਿਣਤੀ ਦੇ ਆਧਾਰ ਤੇ ਤੁਸੀਂ ਵੇਖ ਹੀ ਸਕਦੇ ਹੋ ਕਿੰਨੇ ਸਮਰਥਕ ਜਿਹੜੇ ਅ, ਯਾਦਵਿੰਦਰ ਰੰਮੇ ਦੇ ਹੱਕ ਵਿੱਚ ਇੱਥੋਂ ਉਤਰ ਰਹੇ ਨੇ ਔਰ ਆਪਣੇ ਆਪ ਜਿਹੜੀਆਂ ਗੱਡੀਆਂ ਕਹਿ ਰਹੇ ਨੇ ਕਿ ਲਿਆ ਰਹੇ ਨੇ। ਸੌ ਪਲੱਸ ਜਿਹੜੀ ਗੱਡੀ ਹੈ ਪਿੰਡ ਹੌਜ ਖਾਸ ਦੀ ਅਨਾਜ ਮੰਡੀ ਦੇ ਵਿੱਚ ਖੜੀ ਹੈ। ਅ, ਤਾਂ ਫਿਰ ਤੋਂ ਇੱਕ ਨਵੇਂ ਲਾਈਵ ਦੇ ਨਾਲ ਹੋਵਾਂਗੇ। ਅ, ਤਾਂ ਹੁਣੇ ਹੀ ਅ, ਜਿਹੜਾ ਵਿਧਾਇਕ ਦਾ ਜਿਹੜਾ ਕਾਫਲਾ ਆਉਣ ਵਾਲਾ ਹੈ ਤੇ ਆਪਾਂ ਉਹ ਵੀ ਤੁਹਾਨੂੰ ਲਾਈਵ ਵਿਖਾਵਾਂਗੇ।